ਜਦੋਂ ਕਿਸੇ ਪਰਿਵਾਰ ਵਿੱਚ ਕੋਈ ਚੰਗਾ ਜੀ ਔਲਾਦ ਹੋਵੇ ਨਾ, ਤੇ ਸਾਰਿਆਂ ਦੀਆਂ ਅੱਖਾਂ ਦਾ ਤਾਰਾ ਹੁੰਦਾ ਹੈ। ਕਿਉਂ? ਸਾਰਿਆਂ ਨੂੰ ਪਤਾ ਹੈ ਇਹ ਪਰਿਵਾਰ ਦਾ ਨੂਰ ਸਾਰੇ ਪਰਿਵਾਰ ਨੂੰ ਤਾਰੇਗਾ। ਤੇ ਖਾਲਸਾ ਪੰਥ ਤੇ ਦੁਨੀਆ ਨੂੰ ਤਾਰਨ ਵਾਲਾ ਭਾਈ ਤਾਰੂ ਸਿੰਘ ਜੀ, ਉਹਨਾਂ ਦੀ ਅਗੰਮੀ ਅਨੋਖੀ ਸ਼ਹਾਦਤ ਨੂੰ ਅੱਜ ਦੇ ਦਿਨ ਕੋਟ-ਕੋਟ ਪ੍ਰਣਾਮ ਹੈ ਜੀ। ਕਿਉਂ? ਭਾਈ ਤਾਰੂ ਸਿੰਘ ਜੀ ਨੇ ਆਪਣਾ ਨਾਮ ਵੀ ਕਮਾਇਆ ਤੇ ਨਾਮ ਦੀ ਪਰਿਭਾਸ਼ਾ, ਤਾਰੂ ਦਾ ਭਾਵ ਹੈ ਤਾਰ ਦੇਣਾ, ਤੇ ਨਾਮ ਦੀ ਪਰਿਭਾਸ਼ਾ ਨੂੰ ਸਿੱਧ ਵੀ ਕੀਤਾ। ਉਹ ਸਨ ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਸਿੱਖ ਕੌਮ ਦੇ ਅੰਦਰ ਖੋਪੜ ਤਾਂ ਲੁਹਾ ਲਿਆ, ਪਰ ਕੇਸਾਂ ਦੀ ਬੇਅਦਬੀ ਨਹੀਂ ਹੋਣ ਦਿੱਤੀ। ਮੈਂ ਹੈਰਾਨ ਹੁੰਨਾ, ਅੱਜ ਦੇ ਦਿਨ ਸਾਵਣ ਦਾ ਮਹੀਨਾ ਚੜ੍ਹਿਆ ਸੰਗਰਾਂਦ ਦਾ, ਤੇ ਸਿੱਖਾਂ ਦਾ ਹੀ ਜਿਹੜੀ ਕੋਈ ਵੀ ਸਮੇਂ ਦੀ ਪਰਿਭਾਸ਼ਾ ਅਸੀਂ ਦੇਖਦੇ ਹਾਂ ਨਾ, ਸਾਵਣ ਦਾ ਮਹੀਨਾ ਸਾਰਿਆਂ ਨੂੰ ਚੰਗਾ ਲੱਗਦਾ ਹੈ, ਲੋਕ ਮਿੱਠੇ ਪਦਾਰਥ ਖਾਂਦੇ ਹਨ, ਪਰ ਸਿੱਖਾਂ ਦਾ ਜਿਹੜਾ ਸਮਾਂ ਹੈ ਨਾ, ਉਹ ਕੁਰਬਾਨੀ ਤੋਂ ਹੀ ਆਰੰਭ ਹੁੰਦਾ ਹੈ ਤੇ ਸਿੱਖ ਦਾ ਤੇ ਖਾਲਸੇ ਦਾ ਸਮਾਂ ਕੁਰਬਾਨੀ ਦੇ ਨਾਲ ਹੀ ਖਤਮ ਹੋ ਜਾਂਦਾ ਹੈ। ਪਰ ਦੁਨੀਆ ਦੀ ਤਵਾਰੀਖ ਦੇ ਵਿੱਚ ਖਾਲਸੇ ਦਾ ਨਾਮੋ ਨਿਸ਼ਾਨ ਕਦੇ ਮਿਟ ਨਹੀਂ ਸਕਦਾ। ਨਿਤ ਨਵਾਂ ਖਾਲਸਾ ਜੰਮੇਗਾ ਤੇ ਦੁਨੀਆ ਤੇ ਇਸ ਧਰਾਤਲ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਨਾਮ, ਖਾਲਸਾ ਪੰਥ ਦਾ ਨਾਮ ਹਮੇਸ਼ਾ ਉੱਚਾ ਕਰਦਾ ਰਹੇਗਾ, ਭਾਈ ਤਾਰੂ ਸਿੰਘ ਜੀ ਦੀ ਤਰ੍ਹਾਂ।